ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel. Guru Ki Wadali road Baba Jeevan Singh colony Amar Shaheed Baba Jeevan Singh welfare society Nihang Singh ਜਥੇਬੰਦੀਆਂ ਅਤੇ ਹੋਰ ਜਥੇਬੰਦੀਆਂ ਵੱਲੋਂ ਬੋੜੀ ਸਾਹਿਬ ਦੇ ਨਜ਼ਦੀਕ ਗੁਰੂ ਕੀ ਵਡਾਲੀ ਰੋਡ ਪੈਂਦੀ ਪੈਲੀ ਵਿੱਚ ਨਿਸ਼ਾਨ ਸਾਹਿਬ ਸਥਾਪਿਤ ਕੀਤਾ ਗਿਆ। ਇਸ ਮੌਕੇ ਤੇ ਵਾਲਮੀਕ ਤੀਰਥ ਧੂਣਾ ਸਾਹਿਬ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਬਾਬਾ ਨਛੱਤਰ ਸਿੰਘ ਸ਼ੇਰਗਿੱਲ ਅਤੇ ਹੋਰ ਵੀ ਜਥੇਬੰਦੀਆਂ ਪਹੁੰਚੀਆਂ। ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਨਿਸ਼ਾਨ ਸਾਹਿਬ ਨੂੰ ਸਥਾਪਿਤ ਕੀਤਾ ਗਿਆ, ਉਸ ਬਾਰੇ ਕੀ ਕਿਹਾ, ਸੁਣੋ ਉਹਨਾਂ ਦੀ ਜ਼ੁਬਾਨੀ।
ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਸੋ ਅੱਜ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੁਸਾਇਟੀ ਗੁਰੂ ਕੀ ਵਡਾਲੀ, ਸੋ ਉਹਨਾਂ ਵੱਲੋਂ ਜਿਹੜਾ ਆ ਆਪਣੇ ਅਧਿਕਾਰਾਂ ਤੇ ਹੱਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਿਹੜਾ ਮੋਰਚਾ ਲਾਇਆ ਪਿਆ ਆ ਇੱਥੇ ਆਪਣੇ ਪਰਿਵਾਰਾਂ ਲਈ, ਕਿਉਂਕਿ ਸਾਡੇ ਘਰਾਂ ਦੇ ਵਿੱਚ ਸਾਡੇ ਪਰਿਵਾਰ ਜਿਹੜੇ ਆ ਇੱਕ ਇੱਕ ਮਰਲਿਆਂ ਦੇ ਵਿੱਚ ਰਹਿਣ ਲਈ ਮਜਬੂਰ ਨੇ। ਸੋ ਅੱਜ ਜਿਹੜੀ ਇਹ ਸਾਡੀ ਪੈਲੀ ਹੈਗੀ ਆ ਜੋ ਸ਼ਡਿਊਲ ਕਾਸਟ ਭਾਈਚਾਰੇ ਦੀ ਆ, ਸੋ ਉਸ ਦੇ ਉੱਤੇ ਜਿਹੜਾ ਨਿਸ਼ਾਨ ਸਾਹਿਬ ਲਾ ਦਿੱਤਾ ਗਿਆ, ਸੋ ਉਸ ਨੂੰ ਸੰਘਰਸ਼ ਕਰਕੇ ਜਿਹੜਾ ਆ ਅਸੀਂ ਪ੍ਰਾਪਤ ਕਰਾਂਗੇ ਤੇ ਆਪਣੇ ਪਰਿਵਾਰਾਂ ਨੂੰ ਜਿਹੜੇ ਪੰਜ ਪੰਜ ਮਰਲੇ ਦੇ ਪਲਾਟ ਨੇ ਉਹ ਜਿਹੜੇ ਅਸੀਂ ਸਾਰੇ ਘਰਾਂ ਨੂੰ ਜਿਹੜੇ ਆ ਆਪ ਜਿਹੜੇ ਆ ਅੱਗੇ ਲਾ ਕੇ ਦੇਵਾਂਗੇ ਦਵਾਵਾਂਗੇ।
ਇਹ ਜਗ੍ਹਾ ਕਾਹਦੀ ਹੈਗੀ?
ਹਾਂਜੀ, ਇਹ ਜਗ੍ਹਾ ਸਾਡੀ ਹੈ ਜੀ, ਸਾਡੀ ਆਪਣੀ ਜਗ੍ਹਾ ਹੈ, ਕਿਉਂਕਿ ਜਿਹੜਾ ਮੈਂ ਸਮਝਦਾ ਕਿ ਹਰ ਪਿੰਡ ਦੇ ਵਿੱਚ ਤੀਜਾ ਹਿੱਸਾ ਜਿਹੜਾ ਆ ਉਹ ਸ਼ਡਿਊਲ ਕਾਸਟ ਭਾਈਚਾਰੇ ਦਾ ਹੈ। ਅਸੀਂ ਤੇ ਆਪਣੇ ਅਧਿਕਾਰ ਆਪਣੇ ਹੱਕਾਂ ਦੀ ਜਿਹੜੀ ਆ ਗੱਲ, ਜਿਹੜੇ ਲੋਕ ਵਿਰੋਧ ਕਰਨ ਵਾਲੇ ਨੇ ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਵੇਖੋ, ਤੁਸੀਂ ਬੜੇ ਸਾਲਾਂ ਤੋਂ ਇਹਦੇ ਉੱਤੋਂ ਬਹੁਤ ਲੱਖਾਂ ਰੁਪਈਆ ਇਕੱਠਾ ਕੀਤਾ ਹੈ। ਹੁਣ ਜਿਹੜਾ ਆ ਸਾਡਾ ਪਰਿਵਾਰ ਜਾਗ ਚੁੱਕਾ ਹੈ। ਅਸੀਂ ਜਿਹੜੀ ਆਪਣੀ ਜ਼ਮੀਨ ਹੈਗੀ ਆ ਸਾਡੀ, ਅਸੀਂ ਉਹਦੇ ਉੱਤੇ ਜਿਹੜਾ ਆ ਆਪ ਹੁਣ ਕਾਬਜ਼ ਹੋਣ ਜਾ ਰਹੇ।
ਖਾਲਸਾ ਸਾਧ ਸੰਗਤ ਜੀ, ਪੰਥ ਸ਼੍ਰੋਮਣੀ ਅਕਾਲੀ ਦਸ਼ਮੇਸ਼ ਤਰਨਾ ਦਲ ਵੱਲੋਂ ਬਾਬਾ ਜੀ ਨੂੰ ਜੋੜ ਮੇਲੇ ਤੇ ਕਿਤੇ ਪਹਿਰਾ ਸੀ, ਉਹਨਾਂ ਨੇ ਫੌਜਾਂ ਨੂੰ ਭੇਜਿਆ ਜਥੇਦਾਰ ਅਮਰ ਸਿੰਘ ਸੋਢੀ ਨੂੰ। ਤੇ ਇਹ ਜੋ ਬਚਨ ਹੋ ਰਹੇ ਨੇ ਗੁਰੂ ਸਾਹਿਬ ਦੀ ਕਿਰਪਾ ਬਿਲਕੁਲ ਸਹੀ ਨੇ। ਬਹੁਤ ਸਮੇਂ ਤੋਂ ਆਪਾਂ ਨੂੰ ਇਹਨਾਂ ਨੇ ਬੁੱਧੂ ਬਣਾਇਆ ਤੇ ਆਪਣੀ ਚਤੁਰਾਈ ਦੇ ਨਾਲ ਮੂਰਖਤਾਈ ਨਾਲ ਆਪਾਂ ਨੂੰ ਸਾਰੇ, ਕਿਉਂਕਿ ਆਪਾਂ ਨੂੰ ਵੀ ਇੰਨਾ ਗਿਆਨ ਨਾ ਹੋਣ ਕਰਕੇ, ਇਹ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਨਾ, ਉਦੋਂ ਪਹਿਲਾਂ ਸਾਰਾ ਸਾਡੇ ਕੋਲ ਇੰਤਜ਼ਾਮ ਸਾਰਾ ਗੁਰੂ ਘਰਾਂ ਦਾ ਵੀ ਸੀ, ਸਾਰੇ ਪੱਖੋਂ ਅਸੀਂ ਰਾਜੇ ਮਹਾਰਾਜੇ ਹਜਤ ਸੀ। ਇਹਨਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਮਿਲ ਕੇ ਤੇ ਆਪਾਂ ਨੂੰ ਕਮਜ਼ੋਰ ਕੀਤਾ ਤੇ ਇੱਥੋਂ ਤੱਕ ਆਪਾਂ ਆਏ ਹਾਂ। ਤੇ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਗਿਆਨ ਹੋਇਆ। ਭਜਨ ਸੁਣਨ ਚ ਆਉਂਦਾ ਕਿ ਜਦੋਂ ਅੰਬੇਦਕਰ, ਡਾਕਟਰ ਅੰਬੇਦਕਰ ਜੀ ਤੇ ਮਹਾਤਮਾ ਗਾਂਧੀ ਤੇ ਹੋਰ ਇਸ ਤਰ੍ਹਾਂ ਦੇ ਜੋ ਜਿਹੜੇ ਤੇ ਹੁਣ ਮਹਾਤਮਾ ਗਾਂਧੀ ਵਰਗੇ ਉਹ ਤਾਂ ਸੁੱਤੇ ਹਨ ਤੇ ਅੰਬੇਦਕਰ ਜੀ ਜਾਗਦੇ ਹਨ। ਜਾਂ ਰਾਤ ਦੇ ਗਿਆਰਾਂ ਬਾਰਾਂ ਦਾ ਟਾਈਮ, ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਸਾਰੇ ਸੁੱਤੇ ਨੇ, ਤੁਸੀਂ ਕਿਉਂ ਜਾਗਦੇ? ਕਹਿੰਦੇ ਵੀ ਉਹਨਾਂ ਦੀਆਂ ਜਿਹੜੀਆਂ ਨਾ ਪਰਿਵਾਰ ਦੁਨੀਆ ਜਾਗਦੀ ਹੈ, ਉਹਨਾਂ ਦੇ ਲੋਕ ਜਾਗਦੇ ਨੇ ਤੇ ਸਾਡੇ ਲੋਕ ਜਿਹੜੇ ਨੇ ਸੁੱਤੇ ਨੇ। ਉਦੋਂ ਦੇ ਸੁੱਤੇ ਸੁੱਤੇ ਹੁਣ ਜਾਗਣ ਲੱਗੇ ਨੇ ਤੇ ਗੁਰੂ ਸਾਹਿਬ ਜੀ ਹੁਣਾਂ ਨੇ ਤੇ ਕਿਰਪਾ ਕਰਨ। ਗੁਰੂ ਦਾ ਹੁਕਮ ਹੈ, ਗਰੀਬਨ ਕੋ ਦਿਉ ਪਾਤਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੀ ਵਡਾਲੀ ਦੀ ਧਰਤੀ ਉੱਤੇ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਔਰ ਵਾਲਮੀਕੀ ਭਾਈਚਾਰਾ ਸਮੁੱਚਾ ਇਕੱਤਰ ਹੋ ਕੇ ਵਾਲਮੀਕ ਭਾਈਚਾਰੇ ਦੇ ਸੰਤ ਮਹਾਂਪੁਰਸ਼ ਇੱਥੇ ਪਹੁੰਚੇ ਹੈ ਗਰੀਬਾਂ ਦੀ ਆਵਾਜ਼ ਬਣ ਕੇ। ਜੋ ਸਾਡੇ ਲੋਕਾਂ ਨਾਲ, ਗਰੀਬਾਂ ਨਾਲ ਧੱਕਾ ਹੋ ਰਿਹਾ, ਇਹਨਾਂ ਦੀ ਧਰਤੀ, ਇਹਨਾਂ ਦੀਆਂ ਜ਼ਮੀਨਾਂ ਤੇ ਹੋਰ ਲੋਕ ਜਿਹੜੇ ਸਾਂਭ ਕੇ ਬੈਠੇ ਆ। ਅੱਜ ਸਮੁੱਚੀਆਂ ਹੀ ਜਥੇਬੰਦੀਆਂ ਨੇ ਏਕਤਾ ਕਰਕੇ ਇਕੱਤਰ ਹੋ ਕੇ ਇਸ ਧਰਤੀ ਤੇ ਨਿਸ਼ਾਨ ਸਾਹਿਬ ਲਾਇਆ। ਔਰ ਜਿਹੜੀ ਗੱਲ ਕਰਦੇ ਨੇ ਕਿ ਧਰਤੀ ਉਹਦੀ ਹੈ, ਇਹਦੀ ਹੈ, ਕਿਸੇ ਦੀ ਕਿਸੇ ਦੇ ਘਰ ਕੋਈ ਜਾ ਕੇ ਬਹਿ ਨਹੀਂ ਸਕਦਾ। ਅੱਜ ਜੇ ਸਾਡਾ ਘਰ ਹੈ ਤੇ ਅਸੀਂ ਇੱਥੇ ਆਣ ਕੇ ਖਲੋਤੇ ਹਾਂ, ਆਪਣੇ ਘਰ ਵਿੱਚ ਨਿਸ਼ਾਨ ਸਾਹਿਬ ਲਾਇਆ, ਕਿਸੇ ਦੇ ਘਰ ਜਾ ਕੇ ਕੋਈ ਪੈਰ ਨਹੀਂ ਪਾ ਸਕਦਾ। ਜੇ ਸਾਡਾ ਘਰ, ਅਸੀਂ ਆਪਣਾ ਘਰ ਇਹਨੂੰ ਸਮਝਦੇ ਹਾਂ ਤਾਂ ਇੱਥੇ ਨਿਸ਼ਾਨ ਸਾਹਿਬ ਲਾਇਆ, ਇੱਥੇ ਸੰਗਤ ਇਕੱਠੀ ਹੋਈ ਆ, ਇੱਥੇ ਪ੍ਰਸ਼ਾਦਾ ਪਾਣੀ ਬਣ ਰਿਹਾ, ਇੱਥੇ ਆਏ ਦਾ ਸਤਿਕਾਰ ਮਾਣ ਹੋ ਰਿਹਾ। ਤੇ ਸਾਡੀ ਧਰਤੀ, ਸਾਡੀ ਧਰਤੀ ਤੇ ਅਸੀਂ ਆਪਣੀ ਧਰਤੀ ਤੇ ਬੈਠੇ ਆ, ਕੋਈ ਨਜਾਇਜ਼ ਕਬਜ਼ਾ ਨਹੀਂ ਹੋਇਆ। ਜਿਹੜੇ ਲੋਕ ਇੱਦਾਂ ਦੀਆਂ ਤੁਹਮਤਾਂ ਲਾਉਂਦੇ ਆ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਨੂੰ ਚੇਤਾਵਨੀ ਹੈ ਵੀ ਇਹਨਾਂ ਤੁਹਮਤਾਂ ਤੋਂ ਬਾਜ਼ ਆ ਜਾਓ। ਇਹ ਸ਼ਰਾਰਤੀ ਅਨਸਰ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਆ, ਉਹ ਆਪੋ ਆਪਣੇ ਥਾਂ ਟਿਕਾਣੇ ਤੇ ਬਹਿ ਜਾਣ। ਜਿੰਨਾ ਚਿਰ ਇਹਨਾਂ ਦਾ ਜ਼ੋਰ ਚੱਲਦਾ ਸੀ, ਓਨਾ ਚਿਰ ਇਹਨਾਂ ਲਾ ਲਿਆ। ਇਹਨਾਂ ਨੇ ਜਿਹੜਾ ਕਹਿਰ ਕਮਾਉਣਾ ਸੀ ਕਮਾ ਲਿਆ, ਹੋਰ ਇਹਨਾਂ ਦਾ ਕਹਿਰ ਨਹੀਂ ਚੱਲੇਗਾ, ਨਾ ਇਹਨਾਂ ਨੂੰ ਕੋਈ ਹੁਣ ਛੋੜ ਹੈ। ਇਹ ਕਰਕੇ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਉਹ ਇਕੱਤਰ ਹੋਈਆਂ, ਜੇਕਰ ਕੋਈ ਵਾਧਾ ਕਰੇਗਾ ਫਿਰ ਉਹਨੂੰ ਉਹਦਾ ਜਵਾਬ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।